ਮੁਕਤਾ ਹੈ,
ਲਘੂ ਮਾਤਰਾ
ਲਘੂ ਮਾਤਰਾ ਤੇ ਦੀਰਘ ਮਾਤਰਾ। ਜਦੋਂ ਬਾਣੀ ਪੜ੍ਹਨੀ ਆ, ਮੁਹਾਰਨੀ ਦਾ ਤੇ ਇਹਨਾਂ ਦੋਵਾਂ ਚੀਜ਼ਾਂ ਦਾ ਧਿਆਨ ਰੱਖਣਾ ਆ ਕਿ ਕਿਹੜੀ ਲਘੂ ਹੈ, ਕਿਹੜੀ ਅਸੀਂ ਥੋੜੀ ਬੋਲਣੀ ਆ ਤੇ ਕਿਹੜੀ ਅਸੀਂ ਲੰਬੀ ਬੋਲਣੀ ਆ। ਠੀਕ ਹੈ? ਜੇ ਤੁਹਾਡੇ ਦਿਮਾਗ 'ਚ ਹੋਇਆ ਤੇ ਬਾਣੀ ਗਲਤ ਨਹੀਂ ਹੁੰਦੀ। ਠੀਕ ਹੈ? ਵਧੀਆ ਪੜ੍ਹੋਗੇ ਫਿਰ। ਕਰੀਏ ਅੱਗੇ?
ਹਾਂਜੀ।
ਦੇਖੋ ਜਲਦੀ ਨਾਮ ਦੇ ਤੈਨੂੰ ਮੈਂ ਨਹੀਂ ਹੁੰਦਾ ਹੈਗਾ, ਬਾਣੀ ਸ਼ੁਰੂ ਨਹੀਂ ਹੁੰਦੀ। ਠੀਕ ਹੈ? ਜਦੋਂ ਤੱਕ ਤੁਹਾਨੂੰ ਮੁਹਾਰਨੀ ਨਹੀਂ ਆਉਂਦੀ, ਉਦੋਂ ਤੱਕ ਅੱਗੋਂ ਸੰਥਿਆ ਨਹੀਂ ਹੁੰਦੀ। ਜਦੋਂ ਤੱਕ ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੇ ਯਮਕ ਲੱਗਦੀ ਆ, ਕਿੱਥੇ ਵਿਸ਼ਰਾਮ ਲੱਗਦਾ ਆ, ਬਾਣੀ ਦੀ ਸ਼ੁਧਾਈ ਨਹੀਂ ਹੋਣੀ। ਦੀਰਘ ਮਾਤਰਾ ਕਿਹੜੀ ਹੈ, ਸ਼ੁੱਧ ਬਾਣੀ ਨਹੀਂ ਪੜ੍ਹੀ ਜਾਣੀ। ਜੇ ਤੁਸੀਂ ਪੂਰਾ ਇੱਕ ਮਹੀਨਾ, ਦੋ ਮਹੀਨੇ ਮੁਹਾਰਨੀ ਪੜ੍ਹੋਗੇ, ਤੁਹਾਨੂੰ ਪਤਾ ਹੋਊਗਾ ਲਘੂ ਮਾਤਰਾ ਕੀ ਆ, ਦੀਰਘ ਕੀ ਆ। ਉਸ ਤੋਂ ਬਾਅਦ ਆਸਾਨੀ ਨਾਲ ਜੇ ਕੋਈ ਸੰਥਿਆ ਨਹੀਂ ਵੀ ਦਊਗਾ ਨਾ, ਤੁਹਾਨੂੰ ਮੁਹਾਰਨੀ ਦਾ ਪਤਾ ਹੋਊਗਾ, ਯਮਕ ਦਾ, ਵਿਸ਼ਰਾਮ ਦਾ, ਲਘੂ ਮਾਤਰਾ, ਦੀਰਘ ਮਾਤਰਾ। ਜਿਹਨੇ ਸੰਥਿਆ ਲੈਂਦਾ ਹੋਊਗਾ ਜਾਂ ਜਿਹਨੇ ਮੁਹਾਰਨੀ ਕੀਤੀ ਹੋਊਗੀ, ਜਿਹਦੀ ਮੁਹਾਰਨੀ ਵਧੀਆ ਹੋਊਗੀ, ਉਹ ਵਧੀਆ ਪੜੂਗਾ। ਇਹ ਨਾ ਸੋਚਿਓ ਵੀ ਸ਼ੁਰੂ ਨਹੀਂ ਕਰਾਈ ਅਜੇ ਤੱਕ। ਜਦੋਂ ਤੱਕ ਤੁਹਾਡੀ ਮੁਹਾਰਨੀ ਨਹੀਂ ਪ੍ਰੋਪਰ ਹੋ ਜਾਂਦੀ, ਉਦੋਂ ਤੱਕ ਆਪਾਂ ਅੱਗੇ ਨਹੀਂ ਵਧਣਾ। ਠੀਕ ਹੈ? ਓਕੇ। ਜਿਵੇਂ ਆਪਾਂ ਹਾਰਮੋਨੀਅਮ ਦੀ ਕਲਾਸਾਂ ਲਾਉਂਦੇ ਹਾਂ, ਪਹਿਲਾਂ ਕੀ ਸਿਖਾਉਂਦੇ ਉਹ? ਸਰਗਮ। ਜਿਹੜੇ ਵੱਡੇ ਵੱਡੇ ਰਾਗੀ ਆ, ਉਹ ਵੀ ਸਵੇਰੇ ਉੱਠ ਕੇ ਸਾ ਦਾ ਰਿਆਜ਼ ਕਰਦੇ ਨਾ, ਸਾਰੇ ਕੰਮ ਆਪਾਂ ਪਹਿਲਾਂ ਉਹ ਸਵੇਰੇ ਉੱਠ ਕੇ ਰਿਆਜ਼ ਵੀ ਕਰਦੇ ਆ। ਉਹਨਾਂ ਨੇ ਇਹ ਨਹੀਂ ਹੁੰਦਾ ਵੀ ਬ- ਅਸੀਂ ਬਹੁਤ ਵੱਡੇ ਰਾਗੀ ਹਾਂ ਤੇ ਅਸੀਂ ਸਿੱਧਾ ਉਹ ਕਰੀਏ। ਉਹ ਸਵੇਰੇ ਉੱਠ ਕੇ ਉਹਨਾਂ ਨੇ ਰਿਆਜ਼ ਕਰਨਾ ਸਾ ਦਾ ਕਰਦੇ ਨਾ, ਸਾਰੇ ਇਹੀ ਕਹਿੰਦੇ ਆ ਵੀ ਸਾ ਦਾ ਕਰੋ। ਏਦਾਂ ਹੀ ਜੇ ਤੁਸੀਂ ਬਾਣੀ ਪੜ੍ਹਨੀ ਆ, ਮੁਹਾਰਨੀ ਰੋਜ਼ ਆ ਆਪਣਾ ਸੰਥਿਆ ਲੈਣ ਤੋਂ ਪਹਿਲਾਂ ਮੁਹਾਰਨੀ ਦੇਖੋ, ਉਹਦੇ ਉਹਦਾ ਰਿਵੀਜ਼ਨ ਕਰੋ, ਲਘੂ ਮਾਤਰਾ, ਦੀਰਘ ਮਾਤਰਾ ਉਹ ਵੇਖੋ, ਵਿਸ਼ਰਾਮ, ਯਮਕ ਜੋ ਵੀ ਹੈ। ਠੀਕ ਹੈ? ਉਹ ਆਉਣ ਤੋਂ ਪਹਿਲਾਂ, ਬੈਠਣ ਤੋਂ ਪਹਿਲਾਂ ਅੱਧਾ ਘੰਟਾ, ਪੌਣਾ ਘੰਟਾ, ਜਿੰਨਾ ਵੀ ਤੁਹਾਡੇ ਕੋਲ ਟਾਈਮ ਹੈ, ਉਹਨੂੰ ਦਿਓ ਆਪਣਾ। ਠੀਕ ਹੈ? ਹੁਣ ਆਪਾਂ ਦੇਖਦੇ ਹਾਂ ਕੀ ਹੈ ਇੱਥੇ। ਹਾਂ, ਅੱਗੇ ਹੁਣ ਇੱਕ ਓੰਕਾਰ ਤੇ ਕੀ ਹੈ? ਵਿਸ਼ਰਾਮ ਹੈ ਕਿ ਯਮਕ ਹੈ? ਯਮਕ ਹੈ, ਥੋੜਾ ਠਹਿਰਾਵ ਹੈ। ਇੱਕ ਓੰਕਾਰ
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਸਤਿਨਾਮ ਤੇ ਕੀ ਹੈ? ਵਿਸ਼ਰਾਮ।
ਹੈ। ਇੱਕ ਓੰਕਾਰ ਤੇ ਯਮਕ ਹੈ ਤੇ ਸਤਨਾਮ ਤੇ ਵਿਸ਼ਰਾਮ ਹੈ, ਠੀਕ ਹੈ, ਰੁਕਣਾ ਆ। ਇੱਕ ਓੰਕਾਰ, ਸੁਣੋ ਸੁਣੋ, ਸਤਨਾਮ, ਇੱਥੇ ਰੁਕਣਾ ਹੈ ਫਿਰ, ਠੀਕ ਹੈ। ਓੰਕਾਰ, ਪਿੱਛੇ ਨਾ ਬੋਲੋ, ਪਹਿਲਾਂ ਸੁਣੋ, ਪਿੱਛੇ ਨਾ ਬੋਲੋ। ਇੱਕ ਓੰਕਾਰ ਸਤਨਾਮ, ਫਿਰ ਰੁਕਣਾ ਹੈ, ਠੀਕ ਹੈ। ਐ ਨਹੀਂ ਵੀ ਇੱਕ ਦੋ ਮਿੰਟ ਰੁਕੇ ਹੀ ਰਹਿਣਾ ਆ, ਵਿਸ਼ਰਾਮ ਦੇਣਾ ਆ। ਤੇ ਉਸ ਤੋਂ ਬਾਅਦ ਕੀ ਹੈ? ਕਰਤਾ ਪੁਰਖ, ਇੱਥੇ ਵੀ ਵਿਸ਼ਰਾਮ ਹੈ, ਠੀਕ ਹੈ। ਅੱਗੇ ਨਿਰਭਉ ਨਿਰਵੈਰ, ਇੱਥੇ ਕੀ ਆ? ਇੱਥੇ ਵੀ ਵਿਸ਼ਰਾਮ ਹੈ, ਠੀਕ ਹੈ। ਇੱਥੇ ਵੀ ਕੀ ਆ? ਵਿਸ਼ਰਾਮ ਹੈ। ਅੱਗੇ ਅਕਾਲ ਮੂਰਤ, ਵਿਸ਼ਰਾਮ, ਠੀਕ ਹੈ। ਇਹ ਆਪਣੇ ਦਿਮਾਗ 'ਚ ਤੁਸੀਂ ਜਦੋਂ ਜੇ ਬਾਣੀ ਪੜ੍ਹਨੀ ਆ ਨਾ, ਇੱਕ ਤਰੀਕ ਨੂੰ ਤੁਹਾਨੂੰ ਆਪਾਂ ਦੇ ਦੇਣੀਆਂ ਡਾਇਰੀਆਂ ਬਣਨੀਆਂ ਦਿੱਤੀਆਂ ਹੋਈਆਂ ਆ, ਤੇ ਉਹਦੇ 'ਚ ਤੁਸੀਂ ਨਾਲ ਨਾਲ ਲਿਖਣਾ ਵੀ ਆ, ਠੀਕ ਹੈ। ਬਾਣੀ ਯਾਦ ਵੀ ਕਰਨੀ ਨਾਲ ਨਾਲ, ਤੇ ਨਾਲ ਨਾਲ ਉਹਦੇ ਅਰਥ ਵੀ ਲਿਖਾਵਾਂਗੇ ਆਪਾਂ ਤੁਹਾਨੂੰ। ਉਹ ਡਾਇਰੀ ਗੁਟਕਾ ਸਾਹਿਬ ਵਾਂਗੂ ਹੋਊਗੀ, ਜਿਵੇਂ ਤੁਸੀਂ ਗੁਟਕਾ ਸਾਹਿਬ ਆਪ ਪਹਿਲਾਂ ਜਿਹੜੇ ਪੁਰਾਤਨ ਬਜ਼ੁਰਗ ਹੁੰਦੇ ਸੀ, ਉਹ ਬਾਣੀ ਆਪ ਲਿਖਦੇ ਸੀ, ਆਪਣੇ ਗੁਟਕੇ ਆਪ ਬਣਾਉਂਦੇ ਸੀ ਉਹ। ਜਿਵੇਂ ਆਪਾਂ ਤਾਂ ਹੁਣ ਦੁਕਾਨਾਂ ਤੋਂ ਮਿਲ ਜਾਂਦੇ ਆ, ਹਨਾ। ਉਹ।